ਸਤਿ ਸ਼੍ਰੀ ਅਕਾਲ, SMZ News ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਧੀ ਹਾਜ਼ਰ ਹਾਂ ਇੱਕ ਵਾਰ ਫਿਰ TOP20 ਖਬਰਾਂ ਦੇ ਨਾਲ। ਨਜ਼ਰ ਮਾਰਦੇ ਹਾਂ ਸੂਬੇ ਤੋਂ ਲੈ ਕੇ ਦੇਸ਼ ਵਿਦੇਸ਼ ਦੀਆਂ ਮੁੱਖ ਸੁਰਖੀਆਂ ਤੇ। KEJRIWAL ਦੀ ਗ੍ਰਿਫਤਾਰੀ ਦੇ ਵਿਰੋਧ 'ਚ ਸੱਤ ਅਪ੍ਰੈਲ ਨੂੰ KhatkarKalan 'ਚ ਕੀਤੀ ਜਾਵੇਗੀ ਭੁੱਖ ਹੜਤਾਲ, ਸੀਐਮ ਮਾਨ ਕਰਨਗੇ ਅਗਵਾਈ। ਆਪ ਨੇਤਾ ਸੰਜੇ ਸਿੰਘ ਦਾ ਵੱਡਾ ਦਾਅਵਾ, ਭਾਜਪਾ ਨੇ ਕੀਤਾ ਸ਼ਰਾਬ ਘੁਟਾਲਾ, ਕਈ ਵੱਡੇ ਨੇਤਾ ਵੀ ਇਸ ਵਿੱਚ ਸ਼ਾਮਲ। ਬਠਿੰਡਾ 'ਚ ਅਕਾਲੀ ਦਲ ਤੇ ਕਾਂਗਰਸ ਨਾਲ ਸੰਬੰਧਿਤ ਚਾਰ ਕੌਂਸਲਰ ਆਮ ਆਦਮੀ ਪਾਰਟੀ 'ਚ ਹੋਏ ਸ਼ਾਮਲ, ਸੀਐਮ ਮਾਨ ਨੇ ਕੀਤਾ ਸਵਾਗਤ। ਹਰਿਆਣਾ 'ਚ ਕਿਡਨੀ ਟ੍ਰਾਂਸਪਲਾਂਟ ਕਰਵਾਉਣ ਵਾਲੇ ਕੌਮਾਂਤਰੀ ਰੈਕੇਟ ਦਾ ਖੁਲਾਸਾ, ਝਾਰਖੰਡ ਦਾ ਰਹਿਣ ਵਾਲਾ ਹੈ ਮਾਸਟਰਮਾਈਂਡ, ਦੋ ਡੋਨਰ ਤੇ ਤਿੰਨ ਮਰੀਜ਼ਾਂ ਨੂੰ ਪੁਲਿਸ ਨੇ ਕੀਤਾ ਗ੍ਰਿਫਤਾਰ। ਚੋਣ ਕਮਿਸ਼ਨ ਨੇ ਆਤਿਸ਼ੀ ਨੂੰ ਭੇਜਿਆ ਨੋਟਿਸ, ਭਾਜਪਾ 'ਚ ਸ਼ਾਮਲ ਨਾ ਹੋਣ ਤੇ ਜੇਲ੍ਹ ਭੇਜਣ ਦੀ ਧਮਕੀ ਦੇਣ ਦਾ ਲਗਾਇਆ ਸੀ ਦੋਸ਼। ਰਾਏਕੋਟ ਸਦਰ ਪੁਲਿਸ ਨੂੰ ਮਿਲੀ ਵੱਡੀ ਕਾਮਯਾਬੀ, ਇੱਕ ਵਿਅਕਤੀ ਨੂੰ ਕਿਲੋ ਅਫੀਮ ਸਣੇ ਕੀਤਾ ਗ੍ਰਿਫਤਾਰ। ਕਪੂਰਥਲਾ 'ਚ ਹੈਰਾਨ ਕਰਨ ਵਾਲਾ ਮਾਮਲਾ, ਭੂਤ ਪ੍ਰੇਤ ਕੱਢਣ ਦੇ ਨਾਂ ਤੇ ਡੇਰੇ ਦੇ ਅਖੌਤੀ ਸਾਧ ਵੱਲੋਂ ਸੋਲਾਂ ਸਾਲਾਂ ਲੜਕੇ ਦੀ ਬੇਰਹਿਮੀ ਨਾਲ ਕੁੱਟਮਾਰ, ਹਸਪਤਾਲ 'ਚ ਕਰਵਾਇਆ ਭਰਤੀ। ਅੰਮ੍ਰਿਤਪਾਲ ਦਾ ਪਰਿਵਾਰਕ ਮੈਂਬਰਾਂ ਨੇ ਕੀਤਾ ਐਲਾਨ, ਅੱਠ ਅਪ੍ਰੈਲ ਨੂੰ ਅੰਮ੍ਰਿਤਪਾਲ ਤੇ ਸਾਥੀਆਂ ਦੀ ਰਿਹਾਈ ਲਈ ਕੀਤਾ ਜਾਵੇਗਾ ਚੇਤਨਾ ਮਾਰਚ। ਚੰਡੀਗੜ੍ਹ ਦੇ ਹੋਟਲਾਂ 'ਚ ਹੁਣ ਨਹੀਂ ਮਿਲੇਗੀ ਸ਼ਰਾਬ, ਪੰਜ ਵੀਆਈਪੀ ਕਲੱਬਾਂ 'ਚ ਵੀ ਲੱਗੀ ਪਾਬੰਦੀ। ਆਬਕਾਰੀ ਵਿਭਾਗ ਨੇ ਵਿੱਤੀ ਸਾਲ ਦੋ ਹਜ਼ਾਰ ਚੌਵੀ ਪੱਚੀ ਲਈ ਲਾਇਸੈਂਸ ਨਹੀਂ ਜਾਰੀ ਕੀਤਾ। ਕੋਟਕਪੂਰਾ 'ਚ ਵੱਡੀ ਦੁਰਘਟਨਾ, ਛੋਟੇ ਹਾਥੀ ਤੇ ਟਰਾਲੇ ਵਿਚਕਾਰ ਹੋਈ ਟੱਕਰ, ਧਾਰਮਿਕ ਸਥਾਨ ਤੋਂ ਪਰਤ ਰਹੇ ਪੰਜ ਲੋਕਾਂ ਦੀ ਹੋਈ ਮੌਤ, ਅੱਠ ਲੋਕ ਹੋਏ ਜ਼ਖਮੀ। ਵਿਗਿਆਨੀਆਂ ਨੇ ਬਰਡ ਫਲੂ ਬਾਰੇ ਦਿੱਤੀ ਚੇਤਾਵਨੀ, ਇਹ ਕੋਵਿਡ ਨਾਲੋਂ ਵੀ ਸੌ ਗੁਣਾ ਜ਼ਿਆਦਾ ਖਤਰਨਾਕ, ਕਿਹਾ ਇਹ ਬਣ ਸਕਦੀ ਹੈ ਅਗਲੀ ਮਹਾਮਾਰੀ। ਚੀਨ ਨੂੰ ਐਮਈਏ ਦਾ ਢੁਕਵਾਂ ਜਵਾਬ ਨਾ ਬਦਲਣ ਨਾਲ ਅਸਲੀਅਤ ਨਹੀਂ ਬਦਲਦੀ। ਅਰੁਣਾਚਲ ਪ੍ਰਦੇਸ਼ ਭਾਰਤ ਦਾ ਅਨਿੱਖੜਵਾਂ ਅੰਗ ਹੈ ਤੇ ਰਹੇਗਾ। ਯੂਪੀ ਐਸਟੀਐਫ ਦੀ ਵੱਡੀ ਕਾਮਯਾਬੀ, ਹਿਜ਼ਬੁਲ ਮੁਜਾਹਿਦੀਨ ਦੇ ਤਿੰਨ ਅੱਤਵਾਦੀ ਕੀਤੇ ਗ੍ਰਿਫਤਾਰ, ਸ਼ੱਕੀਆਂ 'ਚ ਦੋ ਪਾਕਿਸਤਾਨੀ ਨਾਗਰਿਕ ਵੀ ਸ਼ਾਮਲ। ਖੁਫੀਆ ਏਜੰਸੀ ਆਈਐਸਆਈਐਸ ਨੇ ਕੀਤਾ ਵੱਡਾ ਖੁਲਾਸਾ, ਲਤਾਫ ਦੇ ਨਿਸ਼ਾਨੇ ਤੇ ਸੀ ਰਾਮ ਮੰਦਰ, ਅੱਤਵਾਦੀ ਨੇ ਏਟੀਐਸ ਦੇ ਸਾਹਮਣੇ ਖੋਲੇ ਡੂੰਘੇ ਰਾਜ਼, ਕਾਰਗਿਲ ਜੰਗ ਤੋਂ ਬਾਅਦ ਖਾਧੀ ਸੀ ਸਹੁੰ। ਰਿਜ਼ਰਵ ਬੈਂਕ ਦਾ ਵੱਡਾ ਐਲਾਨ, ਹੁਣ ਯੂਪੀਆਈ ਜ਼ਰੀਏ ਏਟੀਐਮ 'ਚ ਜਲਦ ਹੋਵੇਗਾ ਕੈਸ਼ ਡਿਪੋਜ਼ਿਟ। ਸੁਖਬੀਰ ਬਾਦਲ ਵੱਲੋਂ ਰਾਜਸੀ ਮਾਮਲਿਆਂ ਬਾਰੇ ਕਮੇਟੀ ਦਾ ਕੀਤਾ ਐਲਾਨ, ਡਾਕਟਰ ਚੀਮਾ ਨੇ ਕਿਹਾ ਜਲਦ ਹੋਵੇਗਾ ਬਾਕੀ ਜਥੇਬੰਦਕ ਢਾਂਚੇ ਦਾ ਐਲਾਨ। ਟਿੱਲਾ ਬਾਬਾ ਫਰੀਦ 'ਚ ਹੰਸਰਾਜ ਹੰਸ ਨੂੰ ਸਿਰੋਪਾਈ ਭੇਟ ਕਰਨ ਤੇ ਛਿੜੀ ਬਹਿਸ, ਮੱਥਾ ਟੇਕਣ ਆਏ ਲੋਕਾਂ ਨੇ ਕੀਤੀ ਨਿਖੇਧੀ। ਸੀਐਮ ਮਾਨ ਤਿਹਾੜ ਜੇਲ੍ਹ 'ਚ ਮਿਲ ਸਕਣਗੇ KEJRIWAL ਨੂੰ, ਨਿਯਮਾਂ ਤਹਿਤ ਹੋਵੇਗੀ ਮੁਲਾਕਾਤ। ਥਾਈਲੈਂਡ ਦੀ ਖਾੜੀ 'ਚ ਵਾਲ-ਵਾਲ ਬਚੇ ਇੱਕ ਸੌ ਅੱਠ ਲੋਕ, ਕਿਸ਼ਤੀ 'ਚ ਅਚਾਨਕ ਅੱਗ ਲੱਗਣ ਕਾਰਨ ਸਮੁੰਦਰ 'ਚ ਛਾਲਾਂ ਮਾਰਨ ਲੱਗੇ ਯਾਤਰੀ। ਅਮਰੀਕਾ ਦੇ ਇੱਕ ਬੰਦਰ 'ਚ ਗਿਆਰਾਂ ਸਾਲ ਦੇ ਬੱਚੇ ਨੂੰ ਗਰਮ ਰੋਡ ਨਾਲ ਦਾਗਿਆ ਪਿਤਾ ਨੇ, ਮਾਮਲਾ ਦਰਜ ਕਰਕੇ ਮੰਗਿਆ ਦਸ ਲੱਖ ਡਾਲਰ ਦਾ ਮੁਆਵਜ਼ਾ। ਇਹ ਸਨ ਹੁਣ ਤੱਕ ਦੀਆਂ ਮੁੱਖ ਖਬਰਾਂ। ਮੈਨੂੰ ਦਿਓ ਇਜਾਜ਼ਤ, ਫੇਰ ਹਾਜ਼ਰ ਹੋਵਾਂਗੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਦੇਖਦੇ ਰਹੋ SMZ News.